ਗਿਆ। ਉਹ ਜਿਹੜੀ ਗੱਲ ਰਮਜ ਕਹਿ ਗਿਆ, ਲੱਗਦਾ ਦੋ ਪ੍ਰਸ਼ਾਦਿਆਂ ਕਰਕੇ ਮੇਰੇ ਪੁੱਤ ਦੀ ਉਮਰ ਵੱਧ ਗਈ। ਵਾਹ ਬਾਬੇ ਮਸਤਾਨੇ, ਤੇਰੇ ਕਹਿਣ ਨਾਲ ਮੇਰਾ ਪੁੱਤ ਬਚ ਗਿਆ। ਤੇ ਸੇਠ ਦੇ ਮਨ ਚ ਆਇਆ, ਜੇ ਦੋ ਸੁੱਕੇ ਪ੍ਰਸ਼ਾਦੇ ਛਕਾਉਣ ਨਾਲ ਪੁੱਤ ਦੀ ਉਮਰ ਵੱਧ ਗਈ, ਮੈਂ ਤੇ ਲੰਗਰ ਲਾ ਦਾਂਗਾ ਪ੍ਰਸ਼ਾਦੇ ਦੇ। ਉਹਨੇ ਜੱਗ ਖੋਲ ਦਿੱਤਾ, ਜਿੰਨੇ ਸਾਧੂ ਭੁੱਖਣ ਭਾਣੇ, ਕੋਈ ਗਰੀਬ ਗੁਰਬਾ ਸਭ ਛਕੇ। ਇੱਕ ਦਿਨ, ਦੋ ਦਿਨ, ਚਾਰ ਦਿਨ ਉਹਦੇ ਘਰ ਦੇ ਬਾਹਰ ਲੰਗਰ ਚੱਲਦੇ ਰਹੇ। ਉਹਦਾ ਪੁੱਤਰ ਤੰਦਰੁਸਤ ਹੋ ਗਿਆ, ਖੁਦ ਪ੍ਰਸ਼ਾਦੇ ਛਕਾਉਣ ਲੱਗ ਪਿਆ, ਉੱਠ ਕੇ ਤੁਰਨ ਬਹਿਣ ਕੇ ਆਪ ਸੇਵਾ ਕਰਨ ਲੱਗ ਪਿਆ। ਕਹਿੰਦੇ ਉਹ ਜਿਹੜਾ ਪੰਡਤ ਸੀ ਨਾ, ਜਿਹੜਾ ਦੱਸ ਕੇ ਗਿਆ ਸੀ ਵੀ ਮੁੱਕ ਜਾਣਾ, ਉਹਨੇ ਆਪਣੇ ਬੰਦੇ ਘੱਲੇ, ਜਾਓ ਪਤਾ ਕਰੋ, ਸੇਠ ਦੇ ਘਰ ਅਫਸੋਸ ਕਰ ਆਈਏ, ਕਿਰਿਆ ਕਰਮ ਕਰ ਆਈਏ। ਉਹਦੇ ਪੁੱਤ ਦਾ ਕਿਰਿਆ ਕਰਮ ਸੁਨੇਹਾ ਨਹੀਂ ਆਇਆ ਤੇ ਕਹਿੰਦੇ।